ਸੜਕਾਂ ਤੇ ਲਾਪਰਵਾਹੀ ਦੇ ਨਾਲ ਨਿਕਲਦੇ ਲੋਕ ਇਹ ਨਹੀਂ ਸੋਚਦੇ ਕਿ ਉਹ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਰਹੇ ਨੇ। ਇੱਕ ਪੂਰੇ ਦਾ ਪੂਰਾ ਘਰ ਉਜਾੜ ਦਿੱਤਾ ਗਿਆ, ਜਿਸ ਦੇ ਵਿੱਚ ਦੋ ਮਾਸੂਮ ਬੱਚਿਆਂ ਤੋਂ ਉਹਨਾਂ ਦੀ ਮਾਂ ਖੋਹ ਲਈ ਗਈ। ਬਚਪਨ ਦੇ ਵਿੱਚ ਮਾਂ ਦਾ ਸਾਇਆ ਸਿਰ ਤੋਂ ਚੱਕਣ ਦਾ ਕੀ ਮਤਲਬ ਹੁੰਦਾ ਹੈ, ਕਿਸ ਤਰ੍ਹਾਂ ਦੇ ਨਾਲ ਉਹ ਹਾਲਾਤ ਨਿਕਲਦੇ ਨੇ, ਇਹ ਤਾਂ ਉਹੀ ਬੱਚੇ ਜਾਣਦੇ ਨੇ ਜਿਨ੍ਹਾਂ ਨੇ ਮਾਂ ਦਾ ਉਹ ਪਿਆਰ ਨਹੀਂ ਪਾਇਆ। ਸਿਰਫ ਉਹ ਸੁਪਨੇ ਹੀ ਦੇਖਦੇ ਰਹਿ ਜਾਂਦੇ ਨੇ ਕਿ ਜੇਕਰ ਸਾਡੀ ਵੀ ਮਾਂ ਹੁੰਦੀ ਤਾਂ ਸਾਡਾ ਬਚਪਨ ਇਹੋ ਜਿਹਾ ਹੋਣਾ ਸੀ। ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੋ ਬੱਚਿਆਂ ਦੀ ਮਾਂ ਨੂੰ ਸਰੇਆਮ ਸੜਕ ਤੇ ਖਤਮ ਕੀਤਾ ਗਿਆ ਹੈ। ਪਤੀ ਦੇ ਨਾਲ ਜਾ ਰਹੀ ਇਹ ਔਰਤ ਮੱਥਾ ਟੇਕਣ ਤੋਂ ਬਾਅਦ ਆਪਣੇ ਪੇਕੇ ਘਰ ਦੇ ਵਿੱਚ ਹੀ ਜਾ ਰਹੀ ਸੀ। ਐਕਟਿਵਾ ਤੇ ਸਵਾਰ ਦੋ ਬੱਚੇ ਅਤੇ ਉਹਨਾਂ ਦੇ ਮਾਤਾ-ਪਿਤਾ 40 ਦੀ ਸਪੀਡ ਦੇ ਨਾਲ ਆਪਣੇ ਰਾਹ ਤੇ ਜਾ ਰਹੇ ਸਨ, ਪਰ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਦਾ ਇਹ ਹੱਸਦਾ ਵਸਦਾ ਘਰ ਉਜਾੜ ਦਿੱਤਾ। ਤੇਜ਼ ਰਫ਼ਤਾਰ ਕਾਰ ਦੇ ਵੱਲੋਂ ਐਕਟਿਵਾ ਨੂੰ ਟੱਕਰ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਪਿੱਛੇ ਬੈਠੀ ਇਸ ਔਰਤ ਨੂੰ ਸੱਟ ਵੱਜਦੀ ਹੈ। ਸੜਕ ਤੇ ਗਿਰਨ ਤੋਂ ਬਾਅਦ ਉਸ ਦਾ ਪਤੀ ਖੁਦ ਦੱਸਦਾ ਹੈ ਕਿ ਕਿੰਜ ਖੂਨ ਦੇ ਨਾਲ ਉਹ ਲਥਪਥ ਹੋ ਗਈ ਸੀ, ਜਿਸ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਸੀ ਤਾਂ ਉਸੇ ਸਮੇਂ ਹੀ ਰਾਹ ਦੇ ਵਿੱਚ ਉਸ ਨੇ ਦਮ ਤੋੜ ਦਿੱਤਾ। ਮਾੜੀ ਘਟਨਾ ਵਾਪਰਨ ਤੋਂ ਬਾਅਦ ਪਰਿਵਾਰ ਦੇ ਦੁਖਦ ਹਾਲਾਤ ਦੇਖੇ ਨਹੀਂ ਜਾਂਦੇ। ਮਾਸੂਮ ਬੱਚਿਆਂ ਨੂੰ ਤਾਂ ਇਹ ਤੱਕ ਪਤਾ ਨਹੀਂ ਕਿ ਆਖਿਰਕਾਰ ਉਹਨਾਂ ਦੀ ਜ਼ਿੰਦਗੀ ਦੇ ਨਾਲ ਇਹ ਕਿੱਡਾ ਵੱਡਾ ਖਿਲਵਾੜ ਹੋ ਗਿਆ। ਪਤੀ ਦੇ ਵੱਲੋਂ ਦੱਸਿਆ ਗਿਆ ਕਿ ਉਸ ਮੁੰਡੇ ਨੂੰ ਐਨ ਮੌਕੇ ਤੋਂ ਭਜਾ ਦਿੱਤਾ ਗਿਆ ਜੋ ਕਿ ਗੱਡੀ ਨੂੰ ਚਲਾ ਰਿਹਾ ਸੀ। ਮੋਗਾ ਰੋਡ ਓਵਰਬ੍ਰਿਜ ਦੇ ਉੱਪਰ ਐਕਟਿਵਾ ਤੇ ਕਾਰ ਦੇ ਵਿਚਾਲੇ ਇਹ ਹਾਦਸਾ ਹੋਇਆ, ਜਿੱਥੇ ਕਾਰ ਸਵਾਰ ਦੀ ਗਲਤੀ ਦੇ ਕਾਰਨ ਐਕਟਿਵਾ ਤੇ ਜਾਂਦਾ ਪਰਿਵਾਰ ਉਜੜ ਗਿਆ। ਐਕਟਿਵਾ ਚਾਲਕ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹ ਜਲਾਲਾਬਾਦ ਦਾ ਰਹਿਣ ਵਾਲਾ ਹੈ ਅਤੇ ਆਪਣੇ ਸਹੁਰੇ ਫਿਰੋਜ਼ਪੁਰ ਲਾਲ ਕੁੜਤੀ ਮਿਲਣ ਵਾਸਤੇ ਜਾ ਰਿਹਾ ਸੀ। ਇਸ ਤੋਂ ਪਹਿਲਾਂ ਉਹਨਾਂ ਨੇ ਗੁਰਦੁਆਰਾ ਵਜੀਦਪੁਰ ਸਾਹਿਬ ਵਿਖੇ ਮੱਥਾ ਟੇਕਿਆ, ਪਰ ਜਦੋਂ ਇੱਥੋਂ ਉਹ ਓਵਰਬ੍ਰਿਜ ਦੇ ਕੋਲੋਂ ਜਾ ਰਹੇ ਸਨ ਤਾਂ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਐਕਟਿਵਾ ਨੂੰ ਟੱਕਰ ਮਾਰੀ। ਮਿੰਟਾਂ ਦੇ ਵਿੱਚ ਸਭ ਕੁਝ ਬਰਬਾਦ ਹੋ ਗਿਆ। ਪਤੀ ਨੂੰ ਸਮਝ ਨਹੀਂ ਲੱਗੀ ਕਿ ਆਖਿਰਕਾਰ ਜਾਂਦੇ ਜਾਂਦੇ ਇਹ ਕੀ ਵਾਪਰਿਆ। ਉਸ ਦਾ ਬੱਚਾ ਤੱਕ ਜ਼ਖਮੀ ਹੋ ਗਿਆ ਤੇ ਪਤਨੀ ਇਸ ਹਾਦਸੇ ਦਾ ਸ਼ਿਕਾਰ ਹੋਈ ਹੈ। ਹਾਲਾਂਕਿ ਉਸ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਲਿਜਾਇਆ ਗਿਆ ਸੀ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਪੀੜਤ ਪਰਿਵਾਰ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਜੀ, ਕੀ ਨਾਮ ਤੁਹਾਡਾ?
ਸੋਨੂੰ ਜੀ।
ਉਹਨੂੰ ਕਿੱਥੇ ਰਹਿੰਦੇ ਹੋ?
ਅਸੀਂ ਜਲਾਲਾਬਾਦ ਪੱਠੇ ਤੇ ਰਹਿੰਦੇ ਪਏ।
ਹਾਂ, ਕਿੱਥੇ ਜਾ ਰਹੇ ਸੀ?
ਅਸੀਂ ਆ ਰਹੇ ਸੀ ਹੁਣ ਆਪਣੇ ਵਾਪਸੀ ਘਰੇ ਜਾ ਰਹੇ ਸੀ, ਲਾਲ ਕੁਰਤੀ ਸਹੁਰੇ ਕੋਲੇ।
ਸਹੁਰੇ ਕੋਲ?
ਹਾਂਜੀ, ਮੱਥਾ ਟੇਕਣ ਗਏ ਸੀ।
ਕਿੱਥੇ ਬਾਬੂ ਜੀ?
ਹਾਂਜੀ।
ਅੱਛਾ, ਤੇ ਕੀ ਹੋਇਆ?
ਇਹ ਆਂਦੇ ਵੇ ਅਸੀਂ ਲਗੇ ਆਂਦੇ ਸੀ, 40 ਦੀ ਸਪੀਡ ਤੇ ਹੈਗੀ ਸੀ ਜੀ। ਠੀਕ ਹੈ, ਇਹਨੇ ਪਿੱਛੋਂ ਲਿਆ ਕੇ ਜ਼ੋਰ ਦੀ ਵਗਾਈ ਹੈ ਜੀ।
ਗੱਡੀ ਵਾਲੇ?
ਗੱਡੀ ਵਾਲੇ ਨੇ ਜੀ।
ਚਲਾ ਰਿਹਾ ਸੀ?
ਪਤਾ ਨਹੀਂ ਕਿਹੜਾ ਹੈਗਾ ਸੀ, ਭੱਜ ਗਿਆ ਜੀ ਉਹ। ਲਿਆ ਕੇ ਤੇ ਉਵੇਂ ਹੀ ਭੱਜ ਗਿਆ, ਭਜਾ ਦਿੱਤਾ ਜੀ ਇਹਨਾਂ ਨੇ।
ਇਹਨਾਂ ਨੇ ਕਿਹਾ?
ਆ ਮੁੰਡੇ ਨੇ। ਤੇ ਹੁਣ ਉਹ ਇਹ ਲੈ ਕੇ ਆਇਆ ਰਿਸ਼ਤੇਦਾਰ ਇਹਨਾਂ ਦਾ।
ਇਹ ਡੈਥ ਕਿੰਨੀ ਹੋਈ?
ਮੇਰੇ ਘਰਦਿਆਂ ਦੀ ਹੋਈ ਹੈ।
ਨਾਲ ਹੀ ਡੈਥ ਹੋ ਗਈ?
ਨਾਲ ਹੀ ਇੱਥੇ ਲਿਆਂਦੇ ਲਿਆਂਦੇ ਡੈਥ ਹੋ ਗਈ। ਬਲੱਡ ਮੂੰਹ ਥਾਣੀ ਤੇ ਕੰਨਾਂ ਥਾਣੀ ਨੱਕ ਥਾਣੀ ਵਗਣ ਲੱਗ ਗਿਆ ਉੱਥੇ ਹੀ।
ਹੁਣ ਕੀ ਕਾਰਵਾਈ ਦੀ ਮੰਗ ਹੈ?
ਹੁਣ ਕਾਰਵਾਈ ਮੈਨੂੰ ਇਨਸਾਫ ਚਾਹੀਦਾ ਜੀ, ਹੋਰ ਕੀ ਹੈ।
ਬੱਚੇ ਛੋਟੇ ਛੋਟੇ।
ਕਾਰਵਾਈ ਤਾਂ ਕਰਾਂਗੇ ਜੀ, ਕਾਰਵਾਈ ਤਾਂ ਕਰਨੀ ਕਰਨੀ ਹੈ ਜੀ। ਮੇਰੇ ਦੋ ਜਵਾਕ ਹੈਗੇ ਛੋਟੇ ਆ, ਵੇਖ ਬੱਚਿਆਂ ਦੇ ਵੀ ਵੱਜੀਆਂ ਪਈਆਂ ਜੀ।
ਹੂੰ ਹੂੰ ਕਿੰਨੀ ਕੁ ਉਮਰ ਹੈ ਘਰ ਵਾਲੇ?
ਉਹ 18 ਕੁ ਸਾਲ ਹੈ,
ਨਹੀਂ, 18 ਨਹੀਂ, 20 22 ਸਾਲ ਤੋਂ।
20 22 ਸਾਲ, 18 ਇੱਥੇ ਡੈਥ ਹੋ ਗਈ।
ਤੇ ਰਸਤੇ ਤੇ ਬਸ ਸਾਨੂੰ ਫੋਨ ਆਇਆ ਵੀ ਐਵੇਂ ਗੱਲ ਹੋ ਗਈ, ਐਕਸੀਡੈਂਟ ਹੋ ਗਿਆ, ਉਵੇਂ ਅਸੀਂ ਭੱਜੇ ਆਏ ਤੇ ਛੋਟੀ ਭੈਣ ਦੀ ਮੌਕੇ ਤੇ ਹੀ ਮੌਤ ਹੋ ਗਈ ਜੀ, ਲਿਆ ਰਹੇ ਸੀ ਰਸਤੇ ਤੇ। ਬੱਚਿਆਂ ਦੇ ਵੀ ਸੱਟਾਂ ਸੁੱਟਾਂ ਵੱਜੀਆਂ। ਸਾਨੂੰ ਸਰਕਾਰ ਕੋਲ ਇਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਬਸ।
ਪਿੱਛੋਂ ਦੀ ਇੱਕ
ਪਿੱਛੋਂ ਦੀ ਆਏ ਨੇ।
ਪਿੱਛੋਂ ਲਿਆ ਕੇ ਮਾਰੀ।
ਕਿੰਨੇ ਮਾਰੀ ਗੱਡੀ?
ਗੱਡੀ ਵਾਲੇ ਨੇ।
ਤੇ ਹੋਇਆ ਕਿੱਥੇ ਐਕਸੀਡੈਂਟ, ਕਿੱਥੇ ਦਾ?
ਪੁਲ ਦੇ
ਪੁਲ ਦੇ ਪਰਲੇ ਪਾਸੇ।
ਕਿਹੜਾ?
ਛੋਣੀ।
ਛੋਣੀ ਵਾਲਾ।
ਹੁਣ ਜਿਹੜੀ ਡੈਥ ਤੁਹਾਡੀ ਭੈਣ ਦੀ?
ਭੈਣ ਦੀ।
ਮੰਨ ਦੀ ਕਾਰਵਾਈ?
ਹਾਂਜੀ।